ਜੈ ਮਹਾਰਾਸ਼ਟਰ ਗਣੇਸ਼ ਮੰਡਲ, ਜਸਪਾਲਾ ਗਲੀ, ਸਰਾਫਾ ਬਾਜ਼ਾਰ, ਕਪੂਰਥਲਾ।
ਸਰ ਭਾਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਵਿਕਾਸ ਕੁਮਾਰ ਜੀ।
ਭਾਈ, ਹਰ ਸਾਲ ਤੁਸੀਂ ਗਣਪਤੀ ਜੀ ਮਹਾਰਾਜ ਜੀ ਲੈ ਕੇ ਆਉਂਦੇ ਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਗਣਪਤੀ ਜੀ ਮਹਾਰਾਜ ਜੀ ਲੈ ਕੇ ਆਉਂਦੇ?
ਅ, ਸਾਨੂੰ ਇੱਥੇ ਗਣੇਸ਼ ਪੂਜਾ ਕਰਾਉਂਦੇ ਆ ਕਿ ਤੇਈਵਾਂ ਸਾਲ, ਤੇਈ ਸਾਲ ਹੋ ਗਏ ਆ।
ਠੀਕ ਹੈ ਜੀ। ਅੱਜ ਦਾ ਗਣੇਸ਼ ਚਤੁਰਥੀ ਦਾ ਪਾਵਨ ਦਿਨ ਹੈ, ਇਸ ਮੌਕੇ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਗਣੇਸ਼ ਜੀ ਦਾ, ਗਣੇਸ਼ ਚਤੁਰਥੀ ਦਾ ਪਾਵਨ ਜਿਹੜਾ ਪਾਵਨ ਦਿਨ ਹੈ, ਇਹ ਸਾਰੇ ਸ਼ਹਿਰ ਵਾਸੀਆਂ ਨੂੰ ਤਾਂ ਗਣੇਸ਼ ਮੰਡਲ ਵੱਲੋਂ ਵਧਾਈ ਆ ਵਾ ਤੇ ਹਰ ਸਾਲ ਆਪਣੇ ਆਪਣੇ ਅ, ਲੋਕਾਂ ਨੂੰ ਜਿੱਥੇ ਜਿੱਥੇ ਗਣੇਸ਼ ਪੂਜਾ ਹੁੰਦੀ, ਉੱਥੇ ਜ਼ਰੂਰ ਮੱਥਾ ਟੇਕਣ ਜਾਣਾ ਚਾਹੀਦਾ ਵਾ। ਜਿੱਥੇ ਆਪਣੇ ਘਰ 'ਚ ਵੀ ਲੈ ਸਕਦੇ ਆ, ਜਿੱਥੇ ਗਣੇਸ਼ ਆ, ਗਣੇਸ਼ ਮੂਰਤੀ ਵਿਰਾਜ ਬੈਠੇ, ਉੱਥੇ ਜ਼ਰੂਰ ਜਾਣਾ ਚਾਹੀਦਾ ਮੱਥਾ ਟੇਕਣ।
ਗਣਪਤੀ ਮਹਾਰਾਜ ਜੀ ਦੀ ਪੂਜਾ ਕਿੰਨੇ ਦਿਨ ਹੁੰਦੀ ਆ ਜਦੋਂ ਆਪਾਂ ਗਣੇਸ਼ ਜੀ ਲੈ ਕੇ ਆਉਂਦੇ?
ਇਹ ਗਣੇਸ਼ ਮਹਾਰਾਜ ਜੀ ਦੀ ਪੂਜਾ ਆਪਣੀ ਇੱਛਾ ਨਾਲ ਹੁੰਦੀ, ਕੋਈ ਤਿੰਨ ਦਿਨ ਕਰਦਾ, ਕੋਈ ਪੰਜ ਦਿਨ, ਕੋਈ ਸੱਤ ਦਿਨ, ਕੋਈ ਨੌ ਦਿਨ। ਇਹ ਆਪਣੇ ਉੱਥੇ ਹੁੰਦੇ, ਹਰ ਸਾਲ ਹੀ ਗਿਆਰਾਂ ਦਿਨ ਬੈਠੇ ਆ, ਗਿਆਰ੍ਹਵੇਂ ਗਿਆਰ੍ਹਵੇਂ ਦਿਨ ਵਿਸਰਜਨ ਹੁੰਦਾ ਇਹਨਾਂ ਦਾ।
ਤੁਸੀਂ ਆਪਣਾ ਕਪੂਰਥਲਾ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਕਪੂਰਥਲਾ ਵਾਸੀਆਂ ਨੂੰ ਮੈਸੇਜ ਇਹ ਦੇਣਾ ਚਾਹਾਂਗਾ ਕਿ ਇੱਥੇ ਜਸਪਾਲਾ ਕਲਾ ਦੇ ਗਲੀ ਦੇ ਵਿੱਚ ਅ, ਬੜੀ ਧੂਮਧਾਮ ਨਾਲ ਗਣੇਸ਼ ਉਤਸਵ ਮਨਾਇਆ ਜਾਂਦਾ ਵਾ ਤੇ ਸਾਨੂੰ ਤਾਂ ਲ- ਲੋਕੀ ਜ- ਜ਼ਰੂਰ ਮੱਥਾ ਟੇਕਣ ਆਉਣ।
ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਗਏ ਨੇ?
ਸੰਗਤਾਂ ਵਾਸਤੇ ਉਪਰਾਲੇ ਕੀ, ਅੱਜ ਸ਼ੋਭਾ ਯਾਤਰਾ ਕੱਢੀ ਸੀਗੀ ਤਾਂ ਮੂਰਤੀ ਵਿਰਾਜਮਾਨ ਹੋਈ ਇੱਕ ਡੇ- ਇੱਕ ਵਜੇ ਤੇ ਤੇਰਾਂ ਤਰੀਕ ਨੂੰ ਅ, ਲੰਗਰ ਮਹਾਂਪ੍ਰਸ਼ਾਦ ਦਾ ਭੰਡਾਰਾ ਰੱਖਿਆ ਹੋਇਆ, ਇੱਕ ਵਜੇ ਹੋਊਗਾ ਤੇ ਸਤਾਰਾਂ ਦੀ ਸਤੰਬਰ ਨੂੰ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਨਿਕਾਲੀ ਜਾਊਗੀ। ਉਹਦੇ ਵਿੱਚ ਜਿਹੜੀ ਬੈਂਡ ਬਾਜਾ ਹੁੰਦਾ, ਉਹ ਮਹਾਰਾਸ਼ਟਰ ਤੋਂ ਬੁਲਾਈ ਹੁੰਦੇ ਆ ਜੀ, ਉਹਨਾਂ ਨਾਲ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਨਿਕਾਲੀ ਹੁੰਦੀ ਹੈ। ਉਹ 'ਚ ਦੇਖਣ ਵਾਲਾ ਇਹ ਹੁੰਦਾ ਕਿ ਉਹ 'ਚ ਦਹੀਂ ਹਾਂਡੀ ਵੀ ਬਣੀ ਹੁੰਦੀ, ਮਟਕੀ ਬਣੀ ਹੁੰਦੀ, ਮਟਕੀ ਤੋੜ ਕੇ ਮਟਕੀ ਤੋੜਨ ਵਾਲਾ ਪ੍ਰੋਗਰਾਮ ਰੱਖਿਆ ਹੁੰਦਾ ਸੀ।
ਤੇ ਜਿਹੜਾ ਇਹ ਆਪਣਾ ਗਣਪਤੀ ਵਿਸਰਜਨ ਹੈ, ਕਿੰਨੀ ਤਰੀਕ ਨੂੰ ਹੁੰਦਾ? ਸਤਾਰਾਂ ਤਰੀਕ ਨੂੰ?
ਇਹ ਸਤਾਰਾਂ ਸਤੰਬਰ ਨੂੰ ਹੋਊਗਾ ਜੀ, ਗਿਆਰ੍ਹਵੇਂ ਦਿਨ।
ਸਾਰੇ ਮੰਦਰਾਂ ਵਾਲੇ ਇੱਕੋ ਦਿਨ ਕਰਦੇ ਆ ਕਿ ਸਭ?
ਹਾਂਜੀ ਹਾਂਜੀ, ਆਪਣੀ ਇੱਛਾ ਹੁੰਦੀ, ਕਈ ਤੇ ਸੱਤਵੇਂ ਦਿਨ ਕਰਦਾ, ਕੋਈ ਨੌਵੇਂ ਦਿਨ ਕਰਦਾ ਵਾ ਤੇ ਕੋਈ ਗਿਆਰ੍ਹਵੇਂ ਦਿਨ ਕਰਦਾ। ਗਿਆਰ੍ਹਵਾਂ ਦਿਨ ਲਾਸਟ ਹੁੰਦਾ ਵਾ, ਕਿਉਂਕਿ ਪੂਰਨਮਾਸੀ ਟੱਪਣ ਨਹੀਂ ਦੇਈਦੀ, ਪੂਰਨਮਾਸੀ ਤੋਂ ਪਹਿਲਾਂ ਪਹਿਲਾਂ ਕਰ ਦਈਦਾ ਵਾ।
ਇੱਥੇ ਡੇਲੀ ਠੀਕ ਹੈ ਭਾਈ, ਡੇਲੀ ਆਰਤੀ ਵੀ ਹੁੰਦੀ ਹੈ, ਆਰਤੀ ਦਾ ਕੀ ਟਾਈਮ ਆ?
ਆਰਤੀ ਦਾ ਡੇਲੀ ਦਾ ਸਵੇਰੇ ਨੌ ਵਜੇ ਜੀ, ਮਾਰਨਿੰਗ ਨੌ ਵਜੇ ਤੇ ਪੀਐਮ ਦਾ ਅੱਠ ਵਜੇ ਦਾ।
ਠੀਕ।
ਅੱਠ ਵਜੇ ਰਾਤੀ ਆਰਤੀ ਹੁੰਦੀ ਸ਼ਾਮ ਦੀ।
ਠੀਕ, ਸ਼ੁਕਰੀਆ। ਕੀ ਨਾਂ ਤੁਹਾਡਾ ਜੀ?
ਗਣਪਤੀ ਬਾਪਾ ਮੋਰੀਆ, ਮੰਗਲ ਮੂਰਤੀ ਮੋਰੀਆ। ਅੱਜ ਹੀ ਗਣੇਸ਼ ਮਹਾਰਾਜ ਦਾ ਦਿਨ ਵਾ। ਸਾਰੇ ਕਪੂਰਥਲੇ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ ਹੋਣ। ਅੱਜ ਸੱਤ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਸਨ ਜੇ ਔਰ ਦਿਨ ਸ਼ਨੀਵਾਰ ਦਾ ਜੇ ਔਰ ਗਣਪਤੀ ਭਗਵਾਨ ਜੀ ਇੱਥੇ ਵਿਰਾਜਮਾਨ ਹੋਏ ਆ ਕਪੂਰਥਲੇ ਵਿੱਚ। ਸਾਡੇ ਸਾਰਿਆਂ ਦੇ ਵਿੱਚ ਬਹੁਤ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਜੀ ਮੈਂ ਪ੍ਰਵੇਸ਼ ਕੁਮਾਰ ਮਹਿਤਾ, ਪੀਐਮ ਜੁਐਲਰ, ਨਿਊ ਮੀਨੂ ਜੁਐਲਰ ਤੋਂ, ਕਪੂਰਥਲੇ ਦੇ ਅਸੀਂ ਰਹਿਣ ਵਾਲੇ ਹਾਂ।
ਠੀਕ ਹੈ।